ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Dhan Baba Deep Singh Ji ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਕਹਿੰਦੇ ਨੇ ਕਿ ਨਾਮ ਜਪ, ਵਾਹਿਗੁਰੂ ਉੱਪਰ ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ, ਸਗੋਂ ਵਾਹਿਗੁਰੂ ਦੇ ਦਿੱਤੇ ਦਾ ਦਿਨ ਰਾਤ ਸ਼ੁਕਰਾਨਾ ਕਰਨਾ ਹੈ, ਕਿਉਂਕਿ ਇਹ ਸਰੀਰ ਵਾਹਿਗੁਰੂ ਦਾ ਦਿੱਤਾ ਹੋਇਆ ਹੈ, ਜਿਸ ਨੂੰ ਅਸੀਂ ਫ੍ਰੀ ਵਿੱਚ ਦਿਨ ਰਾਤ ਵਰਤ ਰਹੇ ਹਾਂ। ਜੇ Dhan Dhan Baba Deep Singh Ji ਨਾਲ ਰਿਸ਼ਤਾ ਰੱਖਣਾ ਤਾਂ ਵਿਸ਼ਵਾਸ ਇੰਨਾ ਜ਼ਿਆਦਾ ਪੱਕਾ ਹੋਵੇ ਕਿ ਵੱਡੇ ਤੋਂ ਵੱਡੀ ਮੁਸੀਬਤ ਕਿਉਂ ਨਾ ਮੂਹਰੇ ਖੜ੍ਹੀ ਹੋਵੇ, ਮੂੰਹੋਂ ਇਹੀ ਨਿਕਲੇ ਕਿ Dhan Dhan Baba Deep Singh Ji ਮੇਰੇ ਨਾਲ ਨੇ, ਮੈਂ ਬਸ ਚੁਪਹਿਰੇ ਕੱਟਾਂਗੀ, ਦੁੱਖ ਮੇਰੇ ਬਾਬਾ ਜੀ ਆਪੇ ਕੱਟ ਦੇਣਗੇ। ਕਿਉਂਕਿ ਜੇ ਲੇਖਾਂ 'ਚ ਲਿਖੇ ਹੋਏ ਤੇ ਅਸੀਂ ਕੁਝ ਨਹੀਂ ਕਰ ਸਕਦੇ, ਪਰ ਪਰਮਾਤਮਾ ਜੋ ਰਸਤੇ ਕੱਢਣਾ ਜਾਣਦਾ ਹੁੰਦਾ। ਵਿਸ਼ਵਾਸ ਰੱਖ, ਜਿਹੜੀਆਂ ਅੱਖਾਂ ਨਾਲ ਤੂੰ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਲਿਖੀ ਹੋਈ ਗੁਰਬਾਣੀ ਨੂੰ ਦੇਖਦੀ ਹੋਈ ਜਪ ਰਹੀ ਐ, ਗੁਰਬਾਣੀ ਵੀ ਤੈਨੂੰ ਦੇਖ ਰਹੀ ਐ, ਤੇਰੇ ਸੁਪਨੇ ਵੀ ਦਿਸ ਰਹੇ ਨੇ। ਬਸ ਪ੍ਰੇਮ ਨਾਲ ਲੱਗੀ ਰਹਿ, ਤੇਰੇ ਸੁਪਨਿਆਂ ਨੂੰ ਪੂਰੀ ਕਰਨ ਦੀ ਚਿੰਤਾ ਕੱਲੀ ਤੈਨੂੰ ਨਹੀਂ, ਤੇਰੇ ਗੁਰੂ ਨੂੰ ਵੀ ਹੈ। Dhan Dhan Baba Deep Singh Ji, Dhan Dhan Baba Deep Singh Ji.